ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ Sidhu collection sanghera ਤੋਂ ਅੱਜ ਤੁਹਾਡੇ ਲਈ ਬਹੁਤ ਹੀ ਪਿਆਰੇ ਜਿਹੇ ਪੀਸ ਲੈ ਕੇ ਆਈ ਹਾਂ, ਜੋ ਕਿ ਆਪਾਂ ਭੈਣਾਂ ਦੇ ਔਨ ਆਰਡਰ ਰੈਡੀ ਕੀਤੇ ਆ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਤੇ ਪਿਓਰ ਔਰਗੈਂਜਾ ਦੇ ਉੱਤੇ ਆਪਾਂ ਆਰੀ ਵਰਕ ਦੇ ਨਾਲ ਨਾਲ ਹੈਂਡ ਵਰਕ ਕਰਕੇ ਇਦਾਂ ਬਹੁਤ ਸੋਹਣਾ ਨੈਕ ਰੈਡੀ ਕੀਤਾ। ਭੈਣ ਨੇ ਕਰਵਾਇਆ ਸੂਟ ਆਪਾਂ ਤੋਂ ਰੈਡੀ ਤੇ ਇਹ ਵਾਲਾ ਕੰਮ ਆ ਜਿਹੜਾ ਘੇਰੇ ਤੇ ਆ ਰਿਹਾ। ਪਹਿਲਾਂ ਵੀ ਇਹਦੇ ਨਾਲ ਦੇ ਆਪਾਂ ਇੱਕ ਕਾਪਰ ਸ਼ੇਡ ਤੇ ਵੀਡੀਓ ਅਪਲੋਡ ਕੀਤੀ ਸੀ, ਉਹਨਾਂ ਨੇ ਪਸੰਦ ਕਰਦੇ ਹੋਏ ਇਹ ਸੂਟ ਉਹਨਾਂ ਦੀ ਨਨਾਣ ਨੇ ਰੈਡੀ ਕਰਵਾਇਆ। ਇਹ ਘੇਰੇ ਤੇ ਬਹੁਤ ਹੀ ਹੈਵੀ ਕੰਮ ਆ ਰਿਹਾ ਤੇ ਇਹ ਵਾਲਾ ਕੰਮ ਆ ਜਿਹੜਾ ਬਾਜੂ ਤੇ ਆ ਰਿਹਾ। ਨਾਲ ਆਪਾਂ ਇਹ ਵਾਲਾ ਦੁਪੱਟਾ ਰੈਡੀ ਕੀਤਾ ਭੈਣ ਦਾ। ਹਾਂਜੀ, ਜਿਹੜਾ ਆਪਣਾ ਸੈਕਿੰਡ ਸੂਟ ਹੈਗਾ, ਉਹ ਵੀ ਇਹਨਾਂ ਦਾ ਹੀ ਹੈ, ਇਹ ਵਾਲੀ ਭੈਣ ਦਾ ਹੀ ਆ। ਇਹਦੇ ਉੱਪਰ ਆਪਾਂ ਨੇ ਇਹਦਾ ਮਸ਼ੀਨ ਵਰਕ ਕੀਤਾ। ਤੁਸੀਂ ਮਸ਼ੀਨ ਵਰਕ ਸਿਲਕ ਦੇ ਉੱਪਰ, ਫਰੋਜੀ ਕਲਰ ਦੇ ਉੱਪਰ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣ ਕੇ ਰੈਡੀ ਹੋਇਆ। ਵਿੱਚ ਛੋਟੀ ਛੋਟੀ ਬੂਟੀ ਪਾਈ ਆ ਤੇ ਇਹ ਵਾਲਾ ਕੰਮ ਆ ਜਿਹੜਾ ਆਪਾਂ ਬਾਜੂ ਤੇ ਕੀਤਾ। ਹਾਂਜੀ, ਜਿਹੜਾ ਇਹ ਵਾਲਾ ਕੰਮ ਹੈਗਾ, ਇਹ ਬਾਟਮ ਤੇ ਆ ਰਿਹਾ। ਅਗਲਾ ਨੈਕਸਟ ਸੂਟ ਹੈਗਾ ਆਪਣਾ, ਇਹ ਵੀ ਪਿਓਰ ਔਰਗੈਂਜਾ ਉੱਪਰ ਹੀ ਆ। ਇਹ ਇਦਾਂ ਨੈਕ ਰੈਡੀ ਕਰਕੇ ਆਪਾਂ ਸਾਰੇ ਅਲੱਗ ਜਿਹੇ ਆਪਣੇ ਡਿਜ਼ਾਈਨ ਰੈਡੀ ਕੀਤੇ ਆ ਤੇ ਇਹ ਵਾਲਾ ਕੰਮ ਇਹਦੇ ਘੇਰੇ ਤੇ ਪੈਚ ਲਗਾ ਕੇ ਕੀਤਾ ਗਿਆ ਗਾ। ਤੁਸੀਂ ਦੇਖ ਸਕਦੇ ਹੋ, ਇਹਦੇ ਨਾਲ ਭੈਣ ਨੇ ਕੰਟਰਾਸਟ ਦੁਪੱਟਾ ਰੈੱਡ ਮਹਿਰੂਨ ਜਿਹਾ ਰੈਡੀ ਕਰਵਾਇਆ। ਦੁਪੱਟਾ ਆਪਣਾ ਰੈਡੀ ਹੋ ਰਿਹਾ ਤੇ ਇਹ ਵਾਲਾ ਕੰਮ ਆ ਜਿਹੜਾ ਇਹ ਬਾਜੂ ਦੇ ਉੱਪਰ ਆ ਰਿਹਾ। ਤੁਸੀਂ ਵਰਕ ਦੀ ਫਿਨਿਸ਼ਿੰਗ ਦੇਖੋ ਕਿੰਨੀ ਪਿਆਰੀ ਹੋਈ ਹੋਈ ਹੈ। ਤੇ ਅਗਲਾ ਨੈਕਸਟ ਸੂਟ ਹੈਗਾ, ਇਦਾਂ ਦੇ ਕੋਈ ਵੀ ਸੂਟ ਰੈਡੀ ਕਰਵਾਉਣ ਲਈ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ ਤੇ ਸੇਮ ਵੀ ਰੈਡੀ ਕਰਵਾ ਸਕਦੇ ਹੋ। ਇਹ ਵਾਲਾ ਨੈਕ ਵੀ ਨੈਕ ਬਣਾ ਕੇ ਬਹੁਤ ਹੀ ਪਿਆਰਾ ਜਿਹਾ ਵਰਕ ਕੀਤਾ ਹੋਇਆ ਤੇ ਇਹ ਵਾਲਾ ਚਾਕ ਐਂਡ ਘੇਰੇ ਤੇ ਕੰਮ ਆ ਰਿਹਾ। ਬਹੁਤ ਹੀ ਸੋਹਣਾ ਜਿਹਾ ਪੀਸ ਬਣ ਕੇ ਰੈਡੀ ਹੋਇਆ। ਬਾਜੂ ਵੀ ਬਹੁਤ ਹੈਵੀ ਬਣ ਕੇ ਰੈਡੀ ਹੋਈਆਂ ਨੇ। ਤੁਸੀਂ ਬਾਜੂ ਚੈੱਕ ਕਰ ਸਕਦੇ ਹੋ ਕਿੰਨੀਆਂ ਸੋਹਣੀਆਂ ਬਣੀਆਂ ਹੋਈਆਂ ਨੇ। ਇਹਦੇ ਨਾਲ ਵੀ ਆਪਾਂ ਨੇ ਕੰਟਰਾਸਟ ਦੁਪੱਟਾ ਹੀ ਰੈਡੀ ਕੀਤਾ। ਐਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੇ ਸਾਡੇ ਪੇਜ ਨੂੰ ਫੋਲੋ ਕਰੋ ਜੀ। ਧੰਨਵਾਦ ਜੀ।